ਤੇ ਹਰ ਗੱਲ ਦੀ ਘੋਖ ਪੜਤਾਲ ਕਰਨੀ ਸਿੱਖੋ, ਇਹ ਬਹੁਤ ਜ਼ਰੂਰੀ ਆ। ਖਾਸ ਕਰਕੇ ਜਿਹੜਾ ਟਾਈਮ ਹੁਣ ਚੱਲ ਰਿਹਾ ਇਸ ਟਾਈਮ, ਇਹ ਟਾਈਮ ਤੁਹਾਡੇ ਤੇ ਬਹੁਤ ਖਤਰਨਾਕ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਤੁਹਾਨੂੰ ਬਾਰ-ਬਾਰ ਬਾਰ-ਬਾਰ ਹਰ ਵੀਡੀਓ ਦੇ ਵਿੱਚ ਰੌਲਾ ਪਾਉਣਾ, ਭੌਂਕਦਾ ਹਰ ਵੀਡੀਓ ਦੇ ਵਿੱਚ, ਠੀਕ ਹੈ। ਬਹੁਤ ਵੱਡੀ ਸਾਜ਼ਿਸ਼ ਤੁਹਾਡੇ ਨਾਲ ਪੰਜਾਬ ਦੇ ਵਿੱਚ ਹੋ ਰਹੀ ਹੈ, ਇਸ ਗੱਲ ਤੋਂ ਸੁਚੇਤ ਰਹੋ। ਮੈਂ ਤੁਹਾਨੂੰ ਦੁਬਾਰਾ ਫੇਰ ਕਹਿਣਾ, ਸਾਰੇ ਪੰਜਾਬ ਦੇ ਵਿੱਚ ਰਹਿਣ ਵਾਲੇ ਬੰਦੇ, ਚਾਹੇ ਕੋਈ ਵੀ ਹੋ ਤੁਸੀਂ, ਚਾਹੇ ਕਾਮਰੇਡ ਨੇ, ਚਾਹੇ ਕੋਈ ਵੀ ਲਾਣਾ, ਜਿਹਦੇ ਸਿਰ ਤੇ ਪੱਗ ਹੈ ਉਹ ਬੰਦਾ, ਉਹਨਾਂ ਨੇ ਇਹ ਨਹੀਂ ਪੁੱਛਣਾ ਨਾ ਦਿੱਲੀ ਦਿੱਲੀ ਵਾਲੇ ਜਦੋਂ ਚੁਰਾਸੀ ਹੋਇਆ, ਚੁਰਾਸੀ ਵੇਲੇ ਵੀ ਕਿਸੇ ਨੂੰ ਇਹ ਥੋੜ੍ਹੀ ਪੁੱਛਿਆ ਵੀ ਹਾਂ ਬਈ ਤੂੰ ਕੌਣ ਆ, ਕਾਮਰੇਡ ਹੈ ਨਾ। ਉਹਨਾਂ ਨੇ ਪੱਗ ਦੇਖੀ ਆ, ਦਾੜ੍ਹੀ ਦੇਖੀ ਆ ਤੇ ਅੱਗ ਲਾਤੀ ਆ। ਹੁਣ ਜਿਹੜਾ ਸ਼ਿਵ ਸੈਨਾ ਵਾਲੇ ਸੂਰੀ ਦਾ ਮੁੰਡਾ ਤੇ ਉਹਦੇ ਨਾਲ ਇੱਕ ਛਲਾਰੂ ਜਿਹਾ ਹੋਰ ਖੜਾ ਹੈ ਜਾਂ ਇੱਕ ਦੋ ਹੋਰ ਨੇ, ਉਹਨਾਂ ਨੇ ਜਿਹੜਾ ਉਹਦੇ ਬਿਆਨ ਦਿੱਤਾ ਕਿ ਅਸੀਂ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਮਾਰਾਂਗੇ, ਉਹ ਬਿਆਨ ਨੂੰ ਤੁਸੀਂ ਨਾਰਮਲ ਬਿਆਨ ਨਾ ਸਮਝੋ। ਉਹ ਨਾਰਮਲ ਬਿਆਨ ਨਹੀਂ ਹੈ, ਉਹ ਉਹੀ ਗੱਲ ਆ ਜਿਹੜੀ ਮੈਂ ਪਿਛਲੀ ਵੀਡੀਓ 'ਚ ਕਹਿ ਚੁੱਕਿਆ। ਜਿੰਨਾ ਭਈਆ ਇਹਨਾਂ ਨੇ ਪੰਜਾਬ ਦੇ ਵਿੱਚ ਲਿਆ ਕੇ ਬਿਠਾਇਆ ਹੋਇਆ, ਚਾਹੇ ਉਹ ਬਿਹਾਰ ਦਾ ਹੋਵੇ, ਚਾਹੇ ਉਹ ਯੂਪੀ ਦਾ ਹੋਵੇ, ਚਾਹੇ ਉਹ ਹਰਿਆਣੇ ਤੋਂ ਹੋਵੇ, ਚਾਹੇ ਉਹ ਹਿਮਾਚਲ ਤੋਂ ਹੋਵੇ, ਸਾਰਿਆਂ ਨੂੰ ਆਰਐਸਐਸ ਨੇ ਹਥਿਆਰਾਂ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਪੰਜਾਬ ਭੇਜਿਆ ਹੋਇਆ। ਇਹ ਗੱਲ ਮੈਂ ਤੁਹਾਨੂੰ ਇੱਕ ਵੀਡੀਓ 'ਚ ਪਹਿਲਾਂ ਵੀ ਕਹੀ ਸੀ। ਇਹ ਗੱਲ ਅਸੀਂ ਲੋਕ ਉਹ ਹਾਂ ਚੱਲ ਹੋਊ ਚੱਲ ਹੋਊ ਕਹਿ ਕੇ ਛੱਡ ਦਿੰਦੇ ਆ, ਪਰ ਜਦੋਂ ਸਾਡੇ ਤੇ ਬੀਤਦੀ ਆ, ਬੀਤਣ ਤੋਂ ਛੇ ਮਹੀਨੇ ਬਾਅਦ ਸਾਨੂੰ ਪਤਾ ਲੱਗਦਾ ਯਾਰ ਜੇ ਅਸੀਂ ਉਹ ਗੱਲ ਤੇ ਗੌਰ ਕਰ ਲੈਂਦੇ ਤਾਂ ਸਾਡੇ ਨਾਲ ਆਹ ਨਾ ਹੁੰਦਾ। ਇਹ ਗੱਲਾਂ ਸਾਡੇ ਸਾਹਮਣੇ ਬਹੁਤ ਆ ਚੁੱਕੀਆਂ ਨੇ। ਇਸ ਕਰਕੇ ਇਹ ਇਹਨਾਂ ਦੀ ਇੰਨੀ ਆਬਾਦੀ ਵੱਧ ਗਈ ਆ ਤੁਹਾਡੇ ਨਾਲੋਂ, ਤੁਸੀਂ ਇਸ ਟਾਈਮ ਪੰਜਾਬ ਦੇ ਵਿੱਚ ਘੱਟ ਗਿਣਤੀ ਚੋਂ ਵੀ ਘੱਟ ਗਿਣਤੀ ਰਹਿ ਗਏ ਹੋ। ਤੁਹਾਡੇ ਨਾਲੋਂ ਵੱਧ ਗਿਣਤੀ ਭਈਆਂ ਦੀ ਆ ਪੰਜਾਬ ਦੇ ਵਿੱਚ। ਤੇ ਇਹ ਉਹ ਭਈਏ ਨੇ, ਇਹ ਉਹ ਭਈਏ ਨਹੀਂ ਹੈਗੇ ਜਿਹੜੇ ਅੱਸੀ ਬਿਆਸੀ ਵਾਲੇ ਅਸੀਂ ਸਟੇਸ਼ਨਾਂ ਤੋਂ ਲੈ ਕੇ ਆਉਂਦੇ ਹੁੰਦੇ ਸੀਗੇ, ਲਾ ਕੇ ਉਹ ਕੰਮ ਕਰਦੇ ਸੀ, ਆ ਕੇ ਸਾਡੀ ਹਾੜੀ ਦੀ ਫਸਲ ਵੱਢਦੇ ਸੀ ਤੇ ਟ੍ਰੇਨ ਫੜਦੇ ਸੀ, ਚਲੇ ਜਾਂਦੇ ਸੀ, ਜਾਂ ਅਸੀਂ ਝੋਨੇ ਵੇਲੇ ਪਨੀਰੀ ਪੱਟਣ ਵੇਲੇ ਲੈ ਕੇ ਆਉਂਦੇ ਸੀ, ਝੋਨਾ ਲਾਉਂਦੇ ਸੀ, ਚਲੇ ਜਾਂਦੇ ਸੀ। ਇਹ ਉਹ ਭਈਏ ਨਹੀਂ, ਇਹ ਇਹ ਜਿਹੜੇ ਹੁਣ ਭਈਏ ਨੇ ਪੰਜਾਬ ਦੇ ਵਿੱਚ, ਇਹ ਉਹ ਭਈਏ ਨੇ ਜਿਹੜੇ ਇੱਕ ਸਿਸਟਮ ਨੇ ਇੱਥੇ ਧੱਕੇ ਨਾਲ ਵਸਾਏ ਨੇ, ਉਹਨਾਂ ਦੇ ਕਾਰਡ ਬਣਾਏ ਨੇ, ਉਹਨਾਂ ਦੇ ਰਾਸ਼ਨ ਕਾਰਡ ਬਣਾਏ ਨੇ, ਉਹਨਾਂ ਦੇ ਘਰ ਪੱਕੇ ਕਰਵਾਏ ਨੇ, ਉਹਨਾਂ ਦੇ ਬਿਜ਼ਨਸ ਖੁਲਾਏ ਨੇ, ਔਰ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਆਰਐਸਐਸ ਦੇ ਕੈਂਪਾਂ ਚੋਂ ਮਿਲੀ ਹੋਈ ਆ। ਉਹ ਗੱਲ ਕੋਈ ਨਾਰਮਲ ਨਹੀਂ ਕਹੀ ਉਹਨੇ, ਇਹ ਨਹੀਂ ਕਿ ਗੱਲ ਉਹਦੀ ਜ਼ਬਾਨ ਚੋਂ ਆ ਗਈ, ਉਹਨੇ ਗੁੱਸੇ ਵਿੱਚ ਕਹਿ ਜੀ, ਗੁੱਸੇ 'ਚ ਨਹੀਂ ਕਹਿਤੀ, ਅੰਦਰੋਂ ਕਤੀ ਇਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਕਿ ਕਦੋਂ ਅਟੈਕ ਹੋਣਾ। ਇਹ ਤਾਂ ਇੱਕ ਸਮਾਂ ਭਾਲ ਰਹੇ ਨੇ ਕਿ ਕਦੋਂ ਅਸੀਂ ਸਿੱਖਾਂ ਤੇ ਟੁੱਟ ਕੇ ਪੈਣਾ। ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ, ਨਾ ਤੁਹਾਡੇ ਕੋਈ ਹਥਿਆਰ ਕੁਛ ਕਰ ਸਕਦੇ ਨੇ, ਕਿਉਂਕਿ ਇਹਨਾਂ ਦੇ ਨਾਲ ਅਰਧ ਸੈਨਿਕ ਬਲ ਵੀ ਹੋਣਗੇ, ਇਹਨਾਂ ਨਾਲ ਪੰਜਾਬ ਦੀ ਪੁਲਿਸ ਵੀ ਹੋਏਗੀ, ਕਿਉਂਕਿ ਪੰਜਾਬ ਦੇ ਜਿੰਨੇ ਵੀ ਵੱਡੇ ਵੱਡੇ ਅਫੀਸਰ ਨੇ ਉਹ ਇਹੀ ਨੇ, ਤੇ ਇਹਨਾਂ ਨਾਲ ਇਹ ਸਾਰੇ ਇਹ ਵੀ ਹੋਣਗੇ ਜਿਹੜੇ ਬਿਆਨ ਦਿੰਦੇ ਨੇ, ਇਹ ਨੌਜਵਾਨੀ ਵੀ ਇਹਨਾਂ ਦੇ ਨਾਲ ਹੋਏਗੀ।
ਕਿੰਨੀ ਕਿੰਨੇ ਪਰਸੈਂਟ ਗਿਣਤੀ ਹੋਏਗੀ, ਤੁਸੀਂ ਹਿਸਾਬ ਲਾ ਲਓ।
ਜਦੋਂ ਦੀ ਵੀਡਿਓ ਪਾਈ ਹੈ, ਮੈਨੂੰ ਇੰਨੀ ਆਈ ਨਹੀਂ ਪਤਾ ਧਮਕੀਆਂ ਕਿੰਨੀਆਂ ਆਈਆਂ। ਮੈਂ ਤਾਂ ਤਕੜਾ ਜਿਹੜਾ ਇੰਨੀਆਂ ਧਮਕੀਆਂ ਸਹੀ ਨਾ। ਹੁਣ ਆਹ ਦਿਨਾਂ ਚ ਅੱਜ ਤਾਈਂ ਪੈਸਾ ਨਹੀਂ ਲਿਆ। ਸਾਰੇ ਐਸਐਚਓ ਦੀ ਸਹੁੰ ਪਵਾਓ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਪ- ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ ਵੀ ਆਹ ਕਤਲ ਇਹਨੇ ਕਰਾਇਆ, ਆਹ ਕਤਲ ਇਹਨੇ ਕਰਾਇਆ, ਆਹ ਬੰਦੇ ਨੇ ਇੰਨੇ ਪੈਸੇ ਲਏ, ਆਹ ਬੰਦੇ ਨੇ ਇੰਨੇ, ਕਿਉਂਕਿ ਹੁਣ ਇਹ ਮੇਰੇ ਤੇ ਅੱਖ ਰੱਖਣਗੇ। ਜੇ ਮੈਨੂੰ ਬਚਾਉਣਾ ਤਾਂ ਪੱਕੇ ਲਿਓ, ਤੁਸੀਂ ਬਚਾ ਲਓ ਜਾਂ ਆਸੇ ਪਾਸੇ ਪਿੰਡਾਂ ਵਾਲਿਓ। ਪੰਜ ਪਿੰਡ ਮੇਰੇ ਪਿੰਡ ਨੂੰ ਘੇਰ ਲੈਣਗੇ ਤਾਂ ਵਧੀਆ, ਤਾਂ ਨਹੀਂ ਤਾਂ ਫਿਰ ਇਹਨਾਂ ਨੇ ਮੈਂ ਤਾਂ ਹੁਣ ਵਾਪਸ ਆਉਣਾ ਨਹੀਂ ਗਾ, ਤਾਂ ਤੀਰ ਨਿਕਲ ਗਿਆ। ਇਹ ਤਾਂ ਐ ਨਹੀਂ ਪਤਾ, ਠੀਕ ਹੈ, ਜਾਂ ਮੈਂ ਆਪਦੇ ਆਪਦੇ ਮਾਰ ਲੂੰਗਾ। ਇਹ ਤੁਸੀਂ ਦੇਖ ਲਓ, ਹੁਣ ਫੈਸਲਾ ਕਰ ਲੈ ਪੁਲਿਸ ਵੀ ਕੀ ਕਰਨਾਗਾ। ਜਦੋਂ ਦੀ ਵੀਡਿਓ ਪਾਈ ਹੈ, ਮੈਨੂੰ ਇੰਨੀ ਆਈ ਨਹੀਂ ਪਤਾ ਧਮਕੀਆਂ ਕਿੰਨੀਆਂ ਆਈਆਂ। ਮੈਂ ਤਾਂ ਤਕੜਾ ਜਿਹੜਾ ਇੰਨੀਆਂ ਧਮਕੀਆਂ ਸਹੀ ਨਾ। ਹੁਣ ਆਹ ਦਿਨਾਂ ਚ ਸਰਪੰਚੀ ਦੀ ਕੀ ਗੱਲ ਆ ਕੀ ਨਹੀਂ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਹੋਈ ਕੀ ਜਾਂਦਾ ਗਾ। ਮੇਰੇ ਮੇਰੇ ਨੌ ਐਕਸੀਡੈਂਟ ਐਡੇ ਭੈੜੇ ਹੋ ਗਏ ਵੀ ਮੈਂ ਉਹ ਨੌ ਐਕਸੀਡੈਂਟ ਚੋਂ ਬਚ ਕਿਵੇਂ ਗਿਆ। ਚਾਰ ਮੇਰੇ ਛੋਟੇ ਛੋਟੇ ਆ, ਤੇਰਾਂ ਐਕਸੀਡੈਂਟ ਟੋਟਲ ਹੋ ਗਏ। ਮੈਂ ਜਿਵੇਂ ਬਾਬੇ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰ ਲਾਂ, ਉਵੇਂ ਮੇਰੇ ਉਹ ਸੁਪਨਿਆਂ 'ਚ ਆ ਜਾਂਦੇ ਆ। ਪਤਾ ਨਹੀਂ ਕੀ ਹੋਈ ਜਾਂਦਾ। ਉਹ ਮੈਂ ਸੁਪਨੇ ਦੱਸਣ ਲੱਗ ਗਿਆ, ਤੁਸੀਂ ਲੋਕੋ ਐ ਮੰਨੋਗੇ ਵੀ ਆਹ ਇਹੋ ਜਿਹੇ ਸੁਪਨੇ ਵੀ ਆਈ ਜਾਂਦੇ। ਗੁਰੂ ਗੋਬਿੰਦ ਸਿੰਘ ਜੀ ਖੁਦ ਅਹ, ਪਾਣੀ ਵਾਲੀ ਸਾਡੇ ਪਿੰਡ ਸਰਪੰਚ ਬਣਿਆ, ਉਹਨੇ ਪਾਣੀ ਵਾਲੀ ਟੈਂਕੀ ਸਾਫ਼ ਕਰੀ ਹੈ ਤੇ ਉੱਥੇ ਉਂਗਲ ਕਰ ਰਹੇ ਸਾਹਮਣੇ ਤੇ ਕਾਲਾ ਸ- ਅਹ, ਪੁੱਛ ਰਿਹਾ ਸੁਪਨੇ ਮੈਨੂੰ, ਉਹ ਸੁਪਨਾ ਚੱਲ ਰਿਹਾ ਵੀ ਪੁੱਛ ਰਿਹਾ ਗੁਰੂ ਜੀ ਇੱਧਰ ਕਿੱਧਰ ਉਂਗਲ ਕਰ ਰਹੇ ਹੋ? ਕਹਿੰਦੇ ਉਹ ਕਿਲਾ ਵੀ ਕ- ਬੋਲੇ ਨਹੀਂ ਕਿ ਵੀ ਇਸ ਤਰ੍ਹਾਂ ਦਾ ਵੀ ਕਿਲਾ ਸਾਨੂੰ ਦਿਸਣ ਲੱਗ ਗਿਆ। ਕਾਲਾ ਕਹੀ ਜਾਂਦਾ ਵੀ ਥਰਮਲ ਦਿਸੀ ਜਾਂਦੇ ਆ। ਇਸ ਤਰ੍ਹਾਂ ਦੇ ਸੁਪਨੇ ਆਈ ਜਾਂਦੇ ਆ। ਫਿਰ ਗੁਰੂ ਗੋਬਿੰਦ ਸਿੰਘ ਜੀ ਪੱਕੇ ਵੱਲ ਨੂੰ ਤੁਰ ਪਏ ਵੀ ਉਹ ਕਹਿੰਦਾ ਮੈਂ ਨਹੀਂ ਇਹ ਕੌਮ ਬਚਾਉਣੀ। ਤਾਂ ਸ- ਫਿਰ ਜਿੰਨੇ ਸਾਰੇ ਮਜ਼੍ਹਬੀ ਸਿੰਘ ਇਕੱਠੇ ਹੋ ਕੇ ਆ ਜਾਂਦੇ ਆ, ਇੱਥੇ ਬਹਿ ਜਾਂਦੇ ਵੀ ਗੁਰੂ ਜੀ ਐਂ ਨਾ ਕਰੋ ਤੁਸੀਂ, ਅਹ, ਖੁੱਲਾ ਛੱਡ ਦਿਓ। ਮੈਂ ਕਿਉਂਕਿ ਉਹ ਮੈਨੂੰ ਕਹੀ ਬੈਠੇ ਵੀ ਤੂੰ ਕੁਛ ਨਹੀਂ ਬੋਲਣਾ। ਸੁਪਨਾ ਚੱਲੀ ਜਾਂਦਾ ਗਾ। ਕਦੇ ਸਾਧੂ ਸੰਤ ਬਣ ਜਾਂਦੇ ਆ, ਕਦੇ ਕੁਛ ਬਣ ਜਾਂਦੇ ਆ, ਕਦੇ ਬਾਬਾ ਨਾਨਕ ਆ ਜਾਂਦਾ, ਕਦੇ ਕੁਛ ਬਣ ਜਾਂਦਾ। ਉਹ ਸੁਪਨੇ ਦੇ ਵਿੱਚ ਫਿਰ ਜਦੋਂ ਕੌਮ ਮਜ਼੍ਹਬੀ ਸਿੰਘ ਕਹਿੰਦੇ ਆ ਵੀ ਅਹ ਗੁਰੂ ਜੀ ਵੀ ਸਾਡਾ ਤਾਂ ਸੋਚ ਲਓ, ਅਸੀਂ ਤਾਂ ਮਾਰੇ ਹੋਗੇ, ਅਸੀਂ ਕਿੱਧਰ ਨੂੰ ਭੱਜਾਂਗੇ। ਫਿਰ ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿ ਜਾਂਦੇ ਵੀ ਚਲੋ ਕੋਈ ਗੱਲ ਨਹੀਂ ਵੀ ਅੱਗੇ ਉਹ ਮੈਂ ਜ- ਜਾਣਕਾਰੀ, ਕਿਉਂਕਿ ਐਂ ਨਹੀਂ ਪਤਾ ਕੋਈ ਐਡੇ ਕੱਟੜਪੰਥੀ ਲੋਕ ਵੀ ਆਏ ਕਿਵੇਂ ਸੁਪਨੇ ਆ ਗਏ ਜਾਂ ਐਂ ਕੀ ਹੋ ਗਿਆ। ਮੈਂ ਉਹ ਗੱਲਾਂ ਬਹੁਤ ਦੱਸਣੀਆਂ ਹਜੇ, ਮੈਨੂੰ ਤਾਂ ਐਂ ਨਹੀਂ ਪਤਾ ਕਿੰਨੇ ਕੁ ਸੁਪਨੇ ਆਈ ਜਾਂਦੇ। ਉਹ ਮੈਨੂੰ ਤਾਂ ਹੋਈ ਕੀ ਜਾਂਦਾ, ਮੈਨੂੰ ਤਾਂ ਪਤਾ ਸਮਝ ਹੀ ਨਹੀਂ ਲੱਗਦੀ। ਮੈਂ ਗੁਰਬਾਣੀ ਦੀਆਂ ਤੁਕਾਂ ਨਾਲ ਵਿਆਖਿਆ ਕਰਨੀ ਸੀ, ਕਿਉਂਕਿ ਇਹ ਗ- ਇਹ ਵੀਡਿਓ 'ਚ ਮੈਂ ਗਾਲਾਂ ਗੂਲਾਂ ਕੱਢੂੰਗਾ, ਤਾਂ ਕਰਕੇ ਗੁਰਬਾਣੀ ਵਾਲੀਆਂ ਤੁਕਾਂ ਹਜੇ ਮੈਂ ਨਹੀਂ ਵਰਤਦਾ। ਇਸ ਕਰਕੇ ਸਾਰਾ ਪੰਜਾਬ ਇਕੱਠਾ ਹੋ ਕੇ ਗੱਲ ਸੁਣ ਲਓ। ਜਦ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪੁਲਿਸ ਕੋਲੇ ਜਾਂਦਾ, ਤਾਂ ਪੁਲਿਸ ਜਦੋਂ ਹੱਲ ਨਹੀਂ ਕਰਦੀ ਤਾਂ ਫਿਰ ਧਰਨੇ ਲਾਉਂਦਾ ਵੀ ਯਾਰ ਸਾਰੀ ਪੁਲਿਸ ਇਕੱਠੀ ਹੋ ਜਾਏ, ਯਾਰ ਫੌਜ ਨੂੰ ਬੇਨਤੀ ਕਰ ਲਓ ਵੀ ਤੁਸੀਂ ਆ ਜਾਓ, ਵੀ ਗੱਲ ਦੱਸੋ ਕੀ ਹੈ, ਕਿਸਾਨਾਂ ਦੀ ਸੁਣ ਲਓ, ਮੋਦੀ ਦੀ ਸੁਣ ਲਓ, ਯਾਰ ਤੁਸੀਂ ਇਕੱਠੇ ਹੋ ਕੇ ਬਹਿ ਜਾਓ, ਕੀ ਗੱਲ ਆ। ਮੁੜ ਕੇ ਕਿਉਂ ਲੱਖੇ ਸਿਧਾਣੇ ਵਰਗਿਆਂ ਦਾ ਨਾਂ ਆਊਗਾ ਵੀ ਖਾਲਸਾ ਨੇ ਰਿਫਾਈਨਰੀ ਬਚਾਤੀ, ਡੱਲੇਵਾਲ ਦਾ ਨਾਂ ਆਊਗਾ, ਇਹਨਾਂ ਦੇ ਪਰਿਵਾਰ ਚੱਕੇ ਜਾਣਗੇ, ਸਰੇਆਮ ਮਾਰੇ ਜਾਣਗੇ। ਜੇ ਇਸ ਤਰ੍ਹਾਂ ਦੇ ਜੇ ਲੋਕਾਂ ਨੇ ਪੰਜਾਬ ਪੁਲਿਸ ਨੂੰ ਘੇਰਨਾ ਤਾਂ ਘੇਰ ਲੈਣ, ਜੇ ਜੇ ਇਸ ਤਰ੍ਹਾਂ ਕਰਦੇ ਆ ਤਾਂ ਧੱਕਾ ਸਿੱਧਾ ਚੱਲੇ, ਹਿੰਸਕ ਪ੍ਰਦਰਸ਼ਨ ਹੋਊਗਾ। ਸ਼ਹੀਦੀ ਪਹਿਰਾ ਤੁਹਾਡੇ ਤੇ ਲੱਗ ਚੁੱਕਿਆ ਹੈਗਾ, ਪੈਂਤੀ ਹਜ਼ਾਰ ਸਿੰਘ ਵਾਪਸ ਆ ਚੁੱਕਿਆ। ਇਹ ਗੱਲਾਂ ਦਿਮਾਗ ਚੋਂ ਕੱਢ ਦਿਓ ਵੀ ਕੋਈ ਬਾਜੂ ਸਿਪਾਹੀ ਪਾਸੇ ਹੋ ਜਾਓ, ਅਫਸਰਾਂ ਨੂੰ ਭਿੜ ਲੈਣ ਦੇ। ਤੁਸੀਂ ਹਰੇਕ ਕੰਮ 'ਚ ਮੂਹਰੇ ਹੋਏ ਨੇ, ਤੁਹਾਨੂੰ ਕੰਬਲ ਤੇ ਮਸ਼ੀਨ ਦੇ ਕੇ ਤੋਰ ਦਿੱਤਾ ਜਾਊਗਾ, ਕੀ ਫਾਇਦਾ।
ਮੇਰੇ ਤੱਕ ਮੇਰੇ ਕੋਲ ਇੱਥੋਂ ਤੱਕ ਜਾਣਕਾਰੀਆਂ ਵੀ ਲਦੇਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ। ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ ਸੌ ਸੌ ਦੋ ਦੋ ਸੌ ਫੁੱਟ, ਇਸ ਤਰ੍ਹਾਂ ਦਸ ਗਿਆਰਾਂ ਕਿੱਲਿਆਂ 'ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ ਗਿਆਰਾਂ ਸਾਲ ਹੁੰਦਾ ਜਾਊਗਾ ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ, ਇਹ ਗ੍ਰਹਿਾਂ ਤੇ ਬੈਠੇ। ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਆ ਵੀ ਮੰਗਲ ਗ੍ਰਹਿ ਤੇ ਜੀਵਨ ਲੱਭ ਗਿਆ, ਮੰਗਲ ਗ੍ਰਹਿ ਤੇ ਬੈਠੇ ਆ। ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ। ਬਾਬੇ ਵੀ ਸੱਚ ਹੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਆ ਜਾਂ ਸ਼ਨੀ ਗ੍ਰਹਿ ਭਾਰੀ ਆ। ਉਹ ਗ੍ਰਹਿ ਆ। ਇਹ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਂਗਾ। ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਆ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ। ਓਜ਼ੋਨ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਕਹੀ ਜਾਂਦੇ ਅਸੀਂ ਚੰਦ ਤੇ ਬਾਗੇ, ਦਾ ਮਤਲਬ ਓਜ਼ੋਨ ਪਰਤ ਪਾੜ ਕੇ ਬਾਗੇ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ ਆਪਣੀ। ਜਿਹੜਾ ਹਵਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ। ਤਿੰਨ ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆਗਾ। ਕੋਈ ਆਈਸਬਰਗ ਨਾਲ ਟਕਰਾਇਆ, ਜਹਾਜ਼ ਨੂੰ ਥੱਲੋਂ ਤੋੜਿਆ ਗਿਆ, ਵਿਚਾਲੋਂ ਟੁੱਟਿਆ, ਫੇਰ ਥੱਲੇ ਜਾ ਕੇ ਬਹਿ ਗਿਆ। ਉੱਨੀ ਸੌ ਬਾਰਾਂ ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ ਉੱਨੀ ਸੌ ਬਿਆਸੀ ਚ ਜਾ ਕੇ ਇੱਥੇ ਆਇਆ ਸੀ। ਫਿਰ ਉਹਨੂੰ ਆ ਹੁਣ ਪਿੱਛੇ ਕੱਢਣ ਦੀ ਕੋਸ਼ਿਸ਼ ਕਰੀ ਸੀ, ਪਣਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ, ਪਣਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ। ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਲੈ ਕੇ ਜਾਣਾ ਨਨਕਾਣਾ ਸਾਹਿਬ, ਤਾਂ ਇਹ ਉਹਨਾਂ ਨੂੰ ਉਹਨਾਂ ਨੂੰ ਐ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗੇ ਸਾਰੀ ਦੁਨੀਆ ਉੱਥੇ ਦੇਖਣ ਜਾਊ, ਐ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਪਣਡੁੱਬੀ ਤੇ ਅਟੈਕ ਕੀਤਾ ਗਿਆ। ਨਹੀਂ ਯਾਦ ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ। ਇੰਨਾ ਕੁ ਪਤਾ ਲੱਗ ਗਿਆ, ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਹੈਗਾ। ਇਸ ਕਰਕੇ ਜਿਹੜਾ ਆਹ ਵਿਕਰਮ ਬਰਾੜ ਵਰਗੇ ਜਾਂ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇਹ ਚੁੱਪ ਕਰਕੇ ਸਿਆਸਤਾਂ ਤੋੜ ਦੋ, ਕਿਸੇ ਪੁਲਿਸ ਮੁਲਾਜ਼ਮ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਸੁਣਨਾ ਇੰਨੀ ਭੈੜੀ ਹੋਣੀ ਹੈ। ਸਾਰੇ ਸਿਪਾਹੀ ਗਵਾਹੀਆਂ ਦੇਣਗੇ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ। ਤੁਸੀਂ ਛੇ ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, ਇੱਕ ਸੌ ਪੰਤਾਲੀ ਕੁਆਂਟਲ ਵਾਲਾ ਇੱਕ ਬੈਠਾ, ਇੱਕ ਸੌ ਪੰਤਾਲੀ ਕਿਲੋ ਵਾਲਾ ਇੱਕ ਬੈਠਾ, ਤਿੰਨ ਕੁਆਂਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐ ਥਾਪੀਆਂ ਮਾਰਦਾ ਫਿਰਦਾ। ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ, ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾ ਗਾ, ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ, ਉਹਨੇ ਪਰਿਵਾਰ ਮਰਵਾਤਾ। ਇੰਨਾ ਕੁਛ ਹੋਇਆ, ਬੇ ਬੇਅਦਮੀਆਂ ਹੋਈ ਜਾਂਦੀਆਂ ਕਿ ਕਿੱਧਰ ਜਾਂਦਾ ਪੰਜਾਬ, ਉਹ ਕਿੱਧਰ ਨੂੰ ਜਾਂਦਾ ਪੰਜਾਬ? ਕੇ ਫਿਰ ਕਹੀ ਜਾਂਦੇ ਪੰਜਾਬ ਸਾਰਾ ਪੰਜਾਬ ਕੇਜਰੀਵਾਲ ਕੇ ਸਿਆਸਤ ਕੀ। ਚਾਰ ਸਕਿੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਹਾਸੀ ਕਢਾਈ ਜਾਂਦੇ ਆ। ਚਾਰ ਸਕਿੱਟ ਸੁਣਾ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ, ਹਰੇਕ ਐਮਐਲਏ ਸਹੁੰ ਪਵਾ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਈਆ ਲੈਂਦੇ ਹੋ। ਆਖੇ ਮੇਰੇ ਰਿਸ਼ਵਤ ਬੰਦ ਕਦੇ ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ, ਕਦੇ ਪਟਵਾਰੀਆਂ ਮਗਰ ਪੈ ਜਾਂਦਾ, ਕਦੇ ਸਰਪੰਚਾਂ ਨੂੰ ਕਹਿ ਜਾਂਦਾ ਜੇ ਸਰਪੰਚ ਪੈਸੇ ਨਾ ਖਾਏ ਉਹ ਐਂ ਨਾ ਕਿਵੇਂ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ, ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ। ਇਹ ਗੱਡੀ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲੈ। ਮੈਂ ਤਾਂ ਕਹਿੰਦਾ ਯਾਰ ਸੁਖਬੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ। ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ, ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ, ਚਲੋ ਕੋਈ ਗੱਲ ਨਹੀਂ, ਇਹਨੂੰ ਬਣਾ ਲਓ, ਇਹਨੂੰ ਤਾਂ ਰਾਜ ਕਰੇਗਾ ਪੱਚੀ ਸਾਲ, ਪੱਚੀ ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ, ਤੂੰ ਕਰ ਲੈ ਰਾਜ।
ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ। ਜੇ ਸਾਰਾ ਪੰਜਾਬ ਬੰਦ ਕਰ ਲਓ, ਜੇ ਦੋ ਘੰਟਿਆਂ 'ਚ ਨਾ ਆਇਆ ਤਾਂ ਡੀਜੀਪੀ ਦੀ। ਮੈਂ ਤਾਂ ਹੁਣ ਆਈ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ। ਐਸਐਚਓ ਸੰਗ ਤੇ ਐਸਐਚਓ ਰਾਮਾ ਮੇਰੇ ਨੇੜੇ ਨਾ ਆਉਣ। ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜਾ ਜਿਹੜੇ ਬਾਹਰੋਂ ਆਏ ਹੋਏ ਆ, ਸਾਰਿਆਂ ਦੀ ਲਿਸਟਾਂ 'ਚ ਪੰਜਾਬ ਪੁਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ, ਸਿਪਾਹੀ ਆ, ਅਫ- ਅਫਸਰ ਆ ਗਏ, ਸਾਰਿਆਂ ਦੀ ਲਿਸਟਾਂ, ਜਿਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੀ ਹੈ, ਖਾਲਿਸਤਾਨ ਦੀ ਲਿਸਟ ਬਣਾ ਲੈਂਦੀ ਹੈ, ਉਵੇਂ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ, ਕਿਹਦੀ ਕਿੱਥੇ ਰਿਸ਼ਤੇਦਾਰੀ, ਕਿਹਦੀ ਕਿੱਥੇ ਰਿਸ਼ਤੇਦਾਰੀ ਹੈ। ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚ ਹੀ ਬੋਲਿਆ, ਮੈਂ ਕੋਈ ਕਤਲ ਨਹੀਂ ਕੀਤਾਗਾ। ਬੋਲਤਾ ਤਾਂ ਬੋਲਤਾ, ਬਸ ਇਹ ਵਾਪਸ ਨਹੀਂ ਮੁੜਦਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ ਤਿੰਨ ਘੰਟਿਆਂ ਦੀ, ਅਹ ਬਣਾਈ ਤਾਂ ਬਹੁਤ ਵੱਡੀ ਸੀ, ਢਾਈ ਤਿੰਨ ਲੱਖ ਲੋਕਾਂ ਨੇ ਦੇਖ ਲਈ ਸੀਗੀ। ਸਾਰੇ ਗੈਂਗਸਟਰ ਗਰੁੱਪ ਸਾਰੇ ਸਾਰੇ ਜਿੰਨੇ ਨਾ ਡਿਊਟੀ ਲੱਗਦੀ ਹੈ, ਜਿੰਨੇ ਉਹ ਦਾਖਲ ਹੁੰਦੇ ਆ, ਸਾਰੇ ਮੇਰੇ ਅਹ, ਜਾਣ ਪਛਾਣ ਮੇਰੀ ਹੈਗੀ। ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ। ਆਸ ਵਿੱਚ ਦਾ ਗੈਂਗਸਟਰ ਕਦੇ ਮਰਦੇ ਨਹੀਂ। ਗੈਂਗਸਟਰ ਬਣਾਈ ਕੌਣ ਹੁੰਦਾ? ਲੀਡਰ। ਜਦੋਂ ਲੋੜ ਹੁੰਦੀ ਹੈ ਬਾਹਰ ਕਢਾ ਲੈਂਦੇ, ਜਦੋਂ ਲੋੜ ਵਿਆਹ ਬੰਦਾ ਬੋਲਦਾ ਸਾਡੇ ਖਿਲਾਫ, ਇਹਨੂੰ ਮਰਵਾ ਦਿਓ। ਇਹ ਭੈ- ਆਹ ਗਾਲਾਂ ਗੂਲਾਂ ਜੀਆਂ ਐ ਨਾ ਕਹਦੇ ਗਾਲਾਂ ਕੱਢਦੇ ਆ, ਸਾਡਾ ਤਾਂ ਬਠਿੰਡਿਆਂ ਦੀ ਬੋਲੀ ਇਹੋ ਜਿਹੀ ਹੈ, ਅਸੀਂ ਤਾਂ ਐਂ ਗਾਲਾਂ ਕੱਢਦੇ ਆ। ਉਹਦੇ ਲੱਖਾ ਵੀ ਕੱਢੀ ਗਿਆ। ਉਹ ਬਰਾੜ ਨੇ ਆਪਦਾ ਟਰੈਪ ਲਵਾ ਰੱਖਿਆ। ਮੈਨੂੰ ਕਿੰਨੇ ਬੰਦੇ ਫੋਨ ਆ ਵੀ ਬਰਾੜ ਨੂੰ ਬਚਾ ਲਾ, ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਐ ਤੇ ਉਹ ਵੀ ਇਹੋ ਜਿਹਾ ਵੀ ਤੂੰ ਕਿਉਂ ਸਾਹਮਣੇ ਆਉਣਾਗਾ, ਤੈਨੂੰ ਪਤਾ ਨਹੀਂ ਵੀ ਲੱਖਾ ਸਿਧਾਣਾ ਕੀ ਚੀਜ਼ ਹੈ। ਤੁਹਾਡੀ ਤਾਂ ਆਪਸ ਵਿੱਚ ਚੱਲ ਯਾਰੀ ਦੋਸਤੀ ਹੈਗੀ, ਕਿਉਂ ਲੱਖੇ ਨੂੰ ਤੂੰ ਫੜਦਾ, ਕਿਉਂ ਉਹਨੂੰ ਵਗ ਜਾਂਦੇ ਉੱਥੇ ਕਰਿਆ ਵੀ ਹੁਣ ਤਾਂ ਵੈਸੇ ਸਹੀ ਹੈ। ਚੱਲ ਬਰਾੜ ਨੇ ਕੋਈ ਮਾੜਾ ਨਹੀਂ ਕੀਤਾ, ਜੇ ਉੱਥੇ ਲੱਖਾ ਵਗ ਜਾਂਦਾ ਤਾਂ ਉੱਥੇ ਵੱਡੇ ਠੀਕ ਆ ਵੀ ਕੋਈ ਕਿੰਨੀ ਅ, ਜਾਲੀ ਵਰਦੀਆਂ ਪਾ ਕੇ, ਕਿੰਨੀ ਜਾਲੀ ਬ- ਅ, ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਹੈ ਪੈਸੇ ਮਗਰ, ਪੈਸਾ ਲੈ ਲਓ। ਸਾਰੇ ਸਹੁੰ ਪਾਉਣ ਵੀ ਅਸੀਂ ਅੱਜ ਤਾਈਂ ਪੈਸਾ ਨਹੀਂ ਲਿਆ। ਸਾਰੇ ਐਸਐਚਓ ਨੇ ਸਹੁੰ ਪਾਓ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਪ- ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ।